ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਅੱਜ ਆਪਾਂ ਜਿਹੜੀ ਵਲੌਗ ਦੀ ਸ਼ੁਰੂਆਤ ਥੋੜ੍ਹਾ ਜਿਹਾ ਲੇਟ, ਕਿਉਂਕਿ ਸਵੇਰੇ ਆਪਾਂ ਜਿਹੜੀ ਆ ਦੂਸਰੀ ਸਾਈਡ ਆਪਣੇ ਕੋਲ ਜ਼ਮੀਨ ਆ, ਉਹਦੇ ਵਿੱਚ ਖਾਦ ਤੇ ਸਪਰੇਅ ਦੋਵਾਂ ਦਾ ਹੀ ਕੰਮ ਇਕੱਠਾ ਕਰ ਰਹੇ ਹਾਂ। ਤੇ ਉਹਦੇ ਥੋੜ੍ਹਾ ਜਿਹਾ ਨਾਲ ਬੰਦਿਆਂ ਨੂੰ ਨਾਲ ਲੈ ਕੇ ਜਿਹੜਾ ਵਾ ਕੰਮ ਆਪਾਂ ਚੱਲਦਾ ਪਿਆ। ਤੇ ਹੋਰ ਸੁਣਾਓ ਵੀਰੋ, ਸਭ ਠੀਕ ਠਾਕ ਹੋ? ਆਜੋ ਤੁਹਾਨੂੰ ਅੱਜ ਦਿਖਾਉਂਦੇ ਹਾਂ ਆਪਾਂ ਕੀ ਕੀ ਆਪਣਾ ਰੂਟੀਨ ਵਾਈਜ਼ ਜਿਹੜਾ ਵੀ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਹ ਵੀਰ ਸਪਰੇਅ ਜਿਹੜਾ ਕਰ ਰਿਹਾ, ਆਪਣਾ ਵੀਰ ਵੱਡਾ ਭਰਾ। ਤੇ ਇਹ Dilraj, ਇਹ ਵੀ ਨਾਲ ਆਇਆ ਵਾ। ਤੇ ਇਹ ਸਾਡਾ ਵੀਰ ਵੱਡਾ ਭਰਾ ਅਮਰੀਕ ਸਿੰਘ ਜਿਹੜੀ ਸਪਰੇਅ ਕਰ ਰਿਹਾ ਵੀਰੋ। ਮਾੜਾ ਆਹ ਆਪਾਂ ਲੇਟ ਥੋੜ੍ਹੀ ਜਿਹੀ ਬੀਜੀ 26 ਝੋਨੇ ਦੇ ਵਿੱਚ ਕਣਕ। ਤੇ ਇਹ ਸਾਡੇ ਸ਼ੇਰ ਦੋ ਜਿਹੜੇ ਖਾਦ ਪਾਉਣ ਡਏ। ਤੇ ਆਹ ਸਰਦਾਰ ਜੀ ਹੋਣੀ ਬੈਠੇ ਨੇ। ਕਿਉਂ ਸਰਦਾਰ? ਹੈਂ? ਕਰਨਾ ਨਹੀਂ ਤੂੰ ਕੁਛ? ਕਿਉਂ?
ਤੇਲ ਨਹੀਂ ਰੇ।
ਇਹ
ਤੇਲ ਨਹੀਂ ਪਾਪਾ ਜੀ।
ਹੈਂ?
ਤੇਲ ਨਹੀਂ ਹੈਗਾ।
ਵਾਧੂ ਆ ਪੁੱਤ।
ਜ਼ੀਰੋ ਆ।
ਖਲੋਤੇ ਤੇ ਜ਼ੀਰੋ ਦੇਣੀ ਹੈ ਜੀ। ਠੀਕ ਆ ਵੀਰੋ, ਨਾਲ ਦੀ ਨਾਲ ਮਿਲਦੇ ਆ। ਹੁਣ ਆਪਾਂ ਉਹਨੂੰ ਇੱਕ ਢੋਲੀ ਜਿਹੜੀ ਆ ਚਕਾ ਲਈਏ ਦਵਾਈ ਪਾ ਕੇ। ਇਹਦੇ ਵਿੱਚ ਆਪਾਂ ਐਕਸਲ ਜਿਹੜੀ ਆ ਉਹਦੀ ਸਪਰੇਅ ਕਰ ਰਹੇ ਹਾਂ, ਥੋੜ੍ਹੀ ਜਿਹੀ ਗੰਦ ਹੀ ਜ਼ਿਆਦਾ। ਤੇ ਇਹ ਆਪਣੇ ਕੋਲ ਜਿਹੜੀ ਵੈਰਾਈਟੀ ਐਤਕੀਂ ਆਪਾਂ ਬੀਜੀ ਸਾਰੀ 327 ਕਣਕ ਬੀਜੀ ਆ ਵੀਰੇ। ਆਹ ਥੋੜ੍ਹੀ ਜਿਹੀ ਘੱਟ ਉੱਗੀ ਕਿਉਂਕਿ ਸੁਪਰ ਸੀਡਰ ਦੀ ਕਣਕ ਸੀ ਤੇ ਵੇਖਣ 'ਚ ਤੇ ਕਿਤੇ ਕਿਤੇ ਧੋੜੀਆਂ ਤੇ ਕਣਕ ਘੱਟ ਹੈਗੀ ਆ। ਤੇ ਇਹਨੂੰ ਆਪਾਂ ਜਿਹੜਾ ਖਾਦ ਦਾ ਦੂਜੀ ਵਾਰੀ ਜਿਹੜੀ ਆ ਗੱਟਾ ਜਿਹੜਾ ਪਾਉਣ ਡਏ, ਤਕਰੀਬਨ ਢਾਈ ਬੋਰੀਆਂ ਦੇ ਲਾਗੇ ਆਪਾਂ ਐਤਕੀਂ ਪੈ ਜਾਣੀ ਆ। ਤੇ ਫਿਰ ਦੇਖਦੇ ਆ ਜੇ ਕਿਤੇ ਲੋੜ ਪਊ ਤੇ ਫਿਰ ਇਹਨੂੰ ਆਪਾਂ ਦੇਵਾਂਗੇ ਕੋਈ ਦੋ ਸਪਰੇਆਂ, ਜਿਹੜੀ ਇੱਕ ਮੈਗਨੀਸ਼ੀਅਮ ਦੀ ਉਹਦੀ ਸਪਰੇਅ ਕਰਾਂਗੇ ਵੀਰਿਓ। ਠੀਕ, ਆਓ ਮਿਲਦੇ ਫਿਰ ਆਪਾਂ ਤੁਹਾਨੂੰ। ਇਹ ਜਿਹੜਾ ਤਾਂ ਦੇਖ ਸਕਦੇ ਸਾਡੇ ਨਗਰ ਸਰਹਾਲੀ Mand, ਅਸੀਂ ਜਾਣੀ ਕਿ ਦੂਸਰੀ ਸਾਈਡ ਆ, ਇਹ ਸਾਡੇ ਪਿੰਡ ਜਿਹੜਾ ਹੈਗਾ ਆ ਕਿਉਂਕਿ ਅਸੀਂ ਹੈਗੇ ਆ, ਆਹ ਆਪਣੀ ਡਰੇਨ ਜਾਂਦੀ ਆ ਪਿੰਡ ਦੇ ਵਿੱਚ ਨਹੀਂ ਲੱਗਦੀ, ਤੇ ਇਹਦੇ ਦੂਸਰੀ ਸਾਈਡ ਹੈਗੇ ਅਸੀਂ। ਇਹ ਸਾਡੀ ਵੱਡੀ ਸਰਹਾਲੀ ਨਗਰ ਦੇ ਜਿੱਦਾਂ ਜ਼ਮੀਨ ਆ ਜਾਂਦੀ ਦੂਜੀ ਸਾਈਡ, ਤੇ ਇੱਥੇ ਆਪਾਂ ਠੇਕੇ ਤੇ ਜਿਹੜੀ ਜ਼ਮੀਨ ਹੈ ਇਹ ਲਈ ਹੋਈ। ਇੱਧਰ ਇਹ ਅੱਜ ਆਪਾਂ ਕਣਕ ਤੇ ਨਾਲ ਹੀ ਖਾਦ ਤੇ ਨਾਲ ਹੀ ਸਪਰੇਅ ਜਿਹੜੀ ਅੱਜ ਦਿਨ, ਪਹਿਲਾਂ ਧੁੰਦ ਕਾਫੀ ਸੀ ਤੇ ਹੁਣ ਜਿਹੜਾ ਆ ਵੀ ਉਹ ਧੁੱਪ ਚੰਗੀ ਸੋਹਣੀ ਨਿਕਲੀ ਆ। ਤੇ ਸਪਰੇਅ ਦਾ ਵੀ ਵੀਰ ਕਿਸਾਨ ਭਰਾਓ ਤੁਹਾਨੂੰ ਪਤਾ ਹੀ ਆ, ਤੋਂ ਚੰਗਾ ਦਿਨ ਲੱਗਾ ਹੋਵੇ ਤੇ ਸਪਰੇਅ ਦਾ ਵੀ ਅਸਰ ਦਵਾਈ ਕਰ ਜਾਂਦੀ ਹੈ। ਵੀ ਇਹ ਸਾਡਾ ਵੱਡਾ ਵੀਰ ਅਮਰੀਕ ਸਿੰਘ ਜਿਹੜੀ ਸਪਰੇਅ ਕਰ ਰਿਹਾ, ਤੇ ਉਹ ਸਰਦਾਰ ਜਿਹੜੀ ਹੈ ਖਾਦ, ਕਿਉਂਕਿ ਇਹ ਥੋੜ੍ਹੀ ਜਿਹੀ ਲੇਟ ਸੀ ਇਹਦੇ ਵਿੱਚ ਮੇਰਾ ਕਿਸਾਨ ਵੀਰਾ ਭਰਾਵੋ ਵੀ ਬਾਇਓ ਦਾ ਮਿਕਸ ਕਰਕੇ ਥੋੜ੍ਹਾ ਛੱਟਾ ਦਵਾ ਰਹੇ ਹਾਂ ਕਿ ਕਣਕ ਜਿਹੜੀ ਹੈ ਵੀ ਇਹ ਥੋੜ੍ਹੀ ਜਿਹੀ ਲੇਟ 26 ਵਾਲੇ ਝੋਨੇ 'ਚ ਲਾਈ ਸੀ। 26 ਝੋਨਾ ਜਿਹੜਾ ਸੀ ਉਹ ਅਸੀਂ ਸਾਉਣ ਚੜ੍ਹੇ ਜਿਹੜਾ ਸੀ ਉਦੋਂ ਦੀ ਬਿਜਾਈ ਕਰਾਈ 26 ਝੋਨੇ ਦੀ, ਤੇ ਤਾਂ ਕਰਕੇ ਥੋੜ੍ਹਾ ਲੇਟ ਸੀ। ਠੀਕ ਹੈ ਵੀਰ।
ਹਾਂ। ਹਾਏ ਹਾਏ ਹਾਏ, ਸਿਰ ਉਹ ਬਾਲ ਲਾਉਂਦੀ ਆ। ਬਾਲ ਨੀ ਸਿੱਧੇ ਕਰੋ ਨੀ ਲਾ ਹਿੱਲਣ। ਨਾਲੇ ਬਾਲ ਹੀ ਆ।
ਉਹ ਡਿੱਗ ਪਿਆ ਈ। ਉੱਠ ਕੇ, ਉੱਠ ਕੇ।
ਚਲੋ, ਚਲੋ ਨੱਚੋ, ਚਲੋ। ਗੁਆਂਢੀ ਜਾਗਦੇ ਕਿ ਸੁੱਤੇ, ਕਾਸ਼ ਨੂੰ ਲੈ ਗਏ ਕੁੱਤੇ।
ਫੋਨ ਲੈਣਾ।
ਕਾਸ਼, ਚਾਚੀ, ਸੱਤੀ, ਸੱਤੀ, ਸੱਤੀ। ਹਾਂ, ਗਿੱਧਾ ਪਾਵਾਂਗੇ। ਨਹੀਂ, ਚੱਲ। ਸ਼ਾਵਾ ਜੀ ਜਾਗੋ ਆਈਆ।
ਸ਼ਾਵਾ ਜੀ ਜਾਗੋ ਆਈਆ, ਜਾਗੋ ਆਈ ਤੇ ਬਾਹਰ ਆਈਆ ਕੱਲ ਬਰਾਤ।
ਪਾਪਾ, ਚੱਲ ਤੂੰ ਵੀ ਗਿੱਧਾ ਪਾ।
ਮੰਮਾ ਜੀ।
ਹਾਏ ਹਾਏ, ਉਧਰ ਵੇਖੋ।
ਮੰਮਾ ਜੀ, ਇਧਰ ਹੈ ਕਿਆ?
ਇਧਰ ਵੀ ਜਾ।